ਉਹ Punjab ਦੀ ਬਦਕਿਸਮਤੀ ਹੈ ਕਿ Punjab ਦੇ ਵਿੱਚ aam aadmi party ਦੀ ਸਰਕਾਰ ਆਈ। ਇਹ ਤੇ ਰੋਜ਼ ਇੱਕ ਇੱਕ ਦਿਨ ਨਹੀਂ, ਰੋਜ਼ ਹੀ ਗੋਲੀਆਂ ਚੱਲਦੀਆਂ ਤੇ ਰੋਜ਼ ਹੀ ਲੋਕ ਜਿਹੜੇ ਮਾਰੇ ਜਾਂਦੇ ਆ। ਮੈਂ Punjab ਸਰਕਾਰ ਪਤਾ ਨਹੀਂ ਕਿਉਂ ਸੁੱਤੀ ਹੈ। ਵੈਸੇ ਤਾਂ ਕਹਿ ਰਹੀ ਕਿ ਅਸੀਂ ਬੜੀ ਵਧੀਆ ਸਰਕਾਰ ਚਲਾ ਰਹੇ, ਪਰ ਇਸ ਤੋਂ ਜਿਹੜੀ ਮਾੜੀ ਸਰਕਾਰ ਹੈ ਕਦੇ ਵੀ Punjab 'ਚ ਪਹਿਲਾਂ ਨਹੀਂ ਆਈ। ਸਰਕਾਰ ਤੋਂ ਲੋਕ ਜਿਹੜੇ ਪੂਰੀ ਤਰ੍ਹਾਂ ਦੁਖੀ ਹੈ। ਇਹ ਤਾਂ 2027 ਦੀਆਂ ਚੋਣਾਂ ਵਿੱਚ ਲੋਕ ਇਹਨਾਂ ਨੂੰ ਰਿਜ਼ਲਟ ਦੇ ਦੇਣਗੇ ਕਿ ਤੁਸੀਂ ਕਿਸ ਤਰ੍ਹਾਂ ਦੀ ਸਰਕਾਰ ਜਿਹੜੀ ਚਲਾ ਰਹੇ।
ਪਾਸੇ ਵਿੰਟਰ ਸੈਸ਼ਨ ਚੱਲ ਰਿਹਾ ਪਾਰਲੀਮੈਂਟ ਦਾ ਤੇ ਦੂਸਰੇ ਪਾਸੇ Punjab ਦੇ ਵਿੱਚ ਬੜੀਆਂ ਵਾਰਦਾਤਾਂ ਵਾਪਰ ਰਹੀਆਂ ਨੇ। ਸਾਰੇ ਮਸਲਿਆਂ ਤੇ ਗੱਲ ਕਰਾਂਗੇ। ਸਾਡੇ ਨਾਲ ਮੌਜੂਦ ਹੈਗੇ ਨੇ ਮੈਂਬਰ ਆਫ ਪਾਰਲੀਮੈਂਟ ਫਿਰੋਜ਼ਪੁਰ ਤੋਂ Sher Singh Ghubaya ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਘੁਬਾਇਆ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ PTC news ਤੇ।
ਓਕੇ, thank you ਜੀ, ਮਿਹਰਬਾਨੀ ਸਰ।
ਸਰ, ਮੇਰਾ ਪਹਿਲਾ ਹੀ ਸਵਾਲ ਕਿ ਪਾਰਲੀਮੈਂਟ ਦਾ ਚੱਲ ਰਿਹਾ, ਪਰ ਕੱਲ੍ਹ ਦੀ ਘਟਨਾ ਜਿਹੜੀ ਮੋਹਾਲੀ ਦੇ ਵਿੱਚ ਵਾਪਰੀ ਹੈ, ਇੱਕ Rana Balachauria ਨਾਮ ਦੇ ਕਬੱਡੀ ਪ੍ਰਮੋਟਰ ਔਰ ਕਬੱਡੀ ਦਾ ਪਲੇਅਰ ਵੀ, ਉਸ ਦਾ ਕਤਲ ਕਰ ਦਿੱਤਾ ਗਿਆ ਕਬੱਡੀ ਗਰਾਊਂਡ 'ਚ sohana.
ਦੇਖੋ, Punjab ਦੀ ਬਦਕਿਸਮਤੀ ਹੈ ਕਿ Punjab ਦੇ ਵਿੱਚ aam aadmi party ਦੀ ਸਰਕਾਰ ਆਈ, ਲਾਅ ਐਂਡ ਆਰਡਰ ਤੇ ਹੈ ਹੀ ਨਹੀਂ। ਇਹ ਤੇ ਰੋਜ਼ ਇੱਕ ਇੱਕ ਦਿਨ ਨਹੀਂ, ਰੋਜ਼ ਹੀ ਗੋਲੀਆਂ ਚੱਲਦੀਆਂ ਤੇ ਰੋਜ਼ ਹੀ ਲੋਕ ਜਿਹੜੇ ਮਾਰੇ ਜਾਂਦੇ ਆ। ਮੈਂ ਇਹ ਕੱਲ੍ਹ ਜਿਹੜਾ ਇੱਕ ਬੜਾ ਵਧੀਆ ਪਲੇਅਰ ਤੇ ਲੋਕ ਬੱਚਿਆਂ ਨੂੰ ਸਿਖਲਾਈ ਦੇਣ ਵਾਲਾ, ਉਹਨੂੰ ਸ਼ਰੇਆਮ ਗਰਾਊਂਡ ਵਿੱਚ ਗੋਲੀਆਂ ਮਾਰ ਦੇਣਾ Punjab ਵਾਸਤੇ ਬੜਾ ਮਾੜਾ ਹੈ। ਮੈਂ ਸਮਝਦਾ ਕਿ ਇਸ ਤਰ੍ਹਾਂ ਦੇ ਪਲੇਅਰਾਂ ਨੂੰ ਜੇ ਟਾਰਗੇਟ ਕਰਕੇ ਕਈ ਜਗ੍ਹਾ 'ਤੇ ਕਈ ਵਾਰ ਦੇਖਿਆ ਕਿ ਕਈ ਪਲੇਅਰਾਂ ਨੂੰ ਖੇਡਦੇ ਸਮੇਂ ਜਾ ਕੇ ਗੋਲੀਆਂ ਮਾਰ ਕੇ ਤੇ ਜਿਹੜੇ ਲੋਕ ਭੱਜ ਜਾਂਦੇ ਆ, ਫੜੇ ਨਹੀਂ ਜਾਂਦੇ। ਲਾਅ ਐਂਡ ਆਰਡਰ ਦੀ ਬਿਲਕੁਲ ਵੀਕ ਹੈ। ਇਲੈਕਸ਼ਨ ਤੋਂ 2 ਦਿਨ ਪਹਿਲਾਂ ਅਬੋਹਰ ਦੇ ਵਿੱਚ ਸਾਡੇ ਮੇਰੇ ਹਲਕੇ ਦੇ ਵਿੱਚ ਸ਼ਰੇਆਮ ਦੁਪਹਿਰ ਵੇਲੇ ਇੱਕ ਨੌਜਵਾਨ ਅਦਾਲਤ ਚੋਂ ਤਰੀਕ ਭੁਗਤ ਕੇ ਬਾਹਰ ਆਇਆ ਤੇ ਬਾਹਰ ਥਾਣੇ ਦੇ ਤੇ ਅਦਾਲਤ ਦੇ ਸਾਹਮਣੇ ਹੀ ਗੋਲੀਆਂ ਮਾਰ ਕੇ ਉਹਨੂੰ ਉੱਥੇ ਢੇਰੀ ਕਰਤਾ, ਮੌਤ ਦੇ ਘਾਟ ਉਤਾਰਤਾ। ਇਸ ਤਰ੍ਹਾਂ ਦੀਆਂ ਵਾਰਦਾਤਾਂ ਰੋਜ਼ ਜਿਹੜੀਆਂ ਇਹ ਹੁੰਦੀਆਂ ਆ ਰਹੀਆਂ ਤੇ Punjab ਸਰਕਾਰ ਪਤਾ ਨਹੀਂ ਕਿਉਂ ਸੁੱਤੀ ਹੈ। ਵੈਸੇ ਤਾਂ ਕਹਿ ਰਹੀ ਕਿ ਅਸੀਂ ਬੜੀ ਵਧੀਆ ਸਰਕਾਰ ਚਲਾ ਰਹੇ, ਪਰ ਇਸ ਤੋਂ ਜਿਹੜੀ ਮਾੜੀ ਸਰਕਾਰ ਹੈ ਕਦੇ ਵੀ Punjab 'ਚ ਪਹਿਲਾਂ ਨਹੀਂ ਆਈ।
ਸਰ, ਮੋਹਾਲੀ ਦੇਖੋ ਜੀ, ਸਾਰੇ ਐਮਐਲਏ ਰਹਿੰਦੇ ਨੇ, ਵੀਆਈਪੀ ਲੋਕ ਰਹਿੰਦੇ ਨੇ, ਪੋਰਸ਼ ਏਰੀਆ ਮੰਨਿਆ ਜਾਂਦਾ। ਉੱਥੇ ਜੇ ਲੋਕ ਸੇਫ ਨਹੀਂ ਹੈਗੇ ਤਾਂ ਫਿਰ ਬਾਕੀ Punjab ਦੇ ਵਿੱਚ ਇਹਨੂੰ ਕਿਵੇਂ ਵੇਖਦੇ ਹੋ ਸਰ?
ਨਹੀਂ, Punjab ਦੇ ਵਿੱਚ ਕੋਈ ਵੀ ਸੇਫ ਨਹੀਂ। ਅੱਜ ਦੇਖੋ, ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਪਹਿਲਾਂ ਕਦੇ ਬਾਜ਼ਾਰਾਂ ਵਿੱਚ ਖਰੀਦੋ ਫਰੋਖਤ ਕਰਨ ਵਾਸਤੇ ਜਾਂਦੀਆਂ ਸੀ, ਕਿਸੇ ਨੇ ਕੁਛ ਲੈਣਾ ਹੁੰਦਾ ਸੀ, ਉਹ ਅੱਜ ਸ਼ਹਿਰ ਜਾਣ ਤੋਂ ਗੁਰੇਜ਼ ਕਰਦੀਆਂ। ਉਹਦਾ ਕਾਰਨ ਹੈ ਕਿ ਕਿਤੇ ਵੀ ਜੇ ਕਿਸੇ ਸ਼ਹਿਰ ਜਾਂਦੇ, ਕਿਸੇ ਦੀ ਚੈਨੀਆਂ ਲਾਹ ਲਈਆਂ ਜਾਂਦੀਆਂ, ਵਾਲੀਆਂ ਖੋਹ ਲਈਆਂ ਜਾਂਦੀਆਂ, ਕਿਤੇ ਕਿਸੇ ਕੋਲ ਮੋਬਾਈਲ ਹੱਥ ਵਿੱਚ ਹੈ ਉਹ ਖੋਹ ਕੇ ਭੱਜ ਜਾਂਦੇ ਹੈ, ਪਰਸ ਖੋਹ ਕੇ ਚਲੇ ਜਾਂਦੇ ਹੈ ਅਤੇ ਕਈਆਂ ਦੇ ਤਾਂ ਬੜਾ ਜਿਹੜਾ ਇੰਨੀਆਂ ਸੱਟਾਂ ਮਾਰ ਕੇ ਚਲੇ ਜਾਂਦੇ, ਕਾਪੇ ਲੈ ਕੇ ਸ਼ਰੇਆਮ ਘੁੰਮ ਰਹੇ, ਕੋਈ ਇਹਨਾਂ ਦਾ ਸਿਸਟਮ ਨਹੀਂ ਹੈ। ਇਸ ਕਰਕੇ ਇਸ ਸਰਕਾਰ ਤੋਂ ਲੋਕ ਜਿਹੜੇ ਪੂਰੀ ਤਰ੍ਹਾਂ ਦੁਖੀ ਹੈ। ਇਹ ਤਾਂ 2027 ਦੀਆਂ ਚੋਣਾਂ ਵਿੱਚ ਲੋਕ ਇਹਨਾਂ ਨੂੰ ਰਿਜ਼ਲਟ ਦੇ ਦੇਣਗੇ ਕਿ ਤੁਸੀਂ ਕਿਸ ਤਰ੍ਹਾਂ ਦੀ ਸਰਕਾਰ ਜਿਹੜੀ ਚਲਾ ਰਹੇ ਹੋ।
ਸਰ, ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਕੇ ਹਟੀਆਂ ਨੇ ਔਰ 2008 ਤੋਂ ਬਾਅਦ ਪਹਿਲੀ ਵਾਰੀ ਹੈ ਕਿ ਬਹੁਤ ਘੱਟ ਮਾਰਜਿਨ ਪਰਸੈਂਟੇਜ 48% ਹੀ ਰਹਿ ਗਿਆ ਜੀ, ਬਹੁਤ ਘੱਟ। ਇਹ ਕਿਵੇਂ ਵੇਖਦੇ ਹੋ ਜੀ ਇਹਨੂੰ?
ਦੇਖੋ, ਜਿਹੜੀਆਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ, ਇਹਨਾਂ ਦੇ ਵਿੱਚ ਪਹਿਲਾਂ ਤਾਂ ਲੋਕ ਜਿਹੜੇ ਹੈ ਇਹ ਵੋਟ ਪਾਉਣ ਨੂੰ ਤਿਆਰ ਹੀ ਨਹੀਂ ਸੀ ਕਿ ਅਸੀਂ ਇਹ ਕਿਉਂ ਡਰ ਦੇ ਮਾਰੇ ਪਤਾ ਨਹੀਂ ਕਿੱਥੇ ਇਹਨਾਂ ਦੇ ਜਿਹੜੇ ਬੂਥਾਂ ਦੇ ਉੱਪਰ ਹੀ aam aadmi party ਦੇ ਜਿਹੜੇ ਕਰਿੰਦੇ ਹੈ ਉਹ ਬਿਠਾਏ ਹੁੰਦੇ ਸੀ। ਪਹਿਲਾਂ ਤਾਂ ਪਿਛਲੀ ਪੰਚਾਇਤੀ ਚੋਣਾਂ 'ਚ ਤਾਂ ਦਰਖਾਸਤਾਂ ਖੋਹ ਕੇ ਪਾੜ ਦਿੱਤੀਆਂ ਜਾਂਦੀਆਂ ਸੀ, ਕੋਈ ਕਿਸੇ ਨੇ ਪੁੱਛਿਆ ਦੱਸਿਆ ਨਹੀਂ। ਇੱਥੇ ਵੀ ਇਸੇ ਤਰ੍ਹਾਂ ਹੀ ਹੋਇਆ ਕਿ ਇਹਨਾਂ ਨੇ ਬੰਦੇ ਖੜ੍ਹੇ ਕੀਤੇ ਸੀ, ਲੋਕ ਡਰ ਦੇ ਮਾਰੇ ਵੋਟ ਜਿਹੜੇ ਪਾਉਣ ਹੀ ਖੜ੍ਹ ਗਏ। ਦੂਜਾ, ਇਲੈਕਸ਼ਨਾਂ ਤੋਂ ਪਹਿਲਾਂ ਇਹਨਾਂ ਨੇ ਦਰਖਾਸਤਾਂ ਰਿਜੈਕਟ ਕਰਾਤੀਆਂ ਕਈ ਜਗ੍ਹਾ 'ਤੇ ਜਿੱਥੋਂ ਇਹ ਜਿੱਤ ਨਹੀਂ ਸੀ ਸਕਦੇ, ਕਈਆਂ ਦੀਆਂ ਦਰਖਾਸਤਾਂ ਰਿਜੈਕਟ ਹੋ ਗਈਆਂ, ਉੱਥੇ ਕਿਸੇ ਨੂੰ ਦਰਖਾਸਤ ਨਹੀਂ ਭਰਨ ਦਿੱਤੀ। ਮੇਰੇ ਆਪਣੇ ਪਿੰਡ 'ਚ ਬਲਾਕ ਸੰਮਤੀ ਦੀ ਜਿਹੜੀ ਚੋਣ ਸੀ ਉਹ ਸਾਡੇ ਮੁਕਾਬਲੇ 'ਤੇ ਖੜ੍ਹਨ ਨੂੰ ਕੋਈ ਤਿਆਰ ਨਹੀਂ ਸੀ ਅਤੇ MLA ਨੇ ਜਾ ਕੇ ਆਪ ਤਿਆਰ ਕਰਕੇ ਵੀ ਤੁਸੀਂ ਦਰਖਾਸਤ ਹੀ ਭਰਨੀ ਹੈ ਅਤੇ ਤੁਸੀਂ ਜਿੱਤ ਗਏ। ਉਹ ਸਾਡੀ ਦਰਖਾਸਤ ਰਿਜੈਕਟ ਕਰਾਤੀ ਅਤੇ ਉਹਨਾਂ ਨੂੰ ਉਹ ਜੇਤੂ ਕਰਾਰ ਹੋ ਗਏ। ਅਤੇ ਇਸੇ ਤਰ੍ਹਾਂ ਸਾਡੇ ਜ਼ਿਲ੍ਹਾ ਪ੍ਰੀਸ਼ਦ ਦਾ ਇੱਕ ਸਰਪੰਚ ਹੈ ਪਿੰਡ ਮਾਲਮ ਤੋਂ, ਸ਼ਿੰਦਰ ਸਿੰਘ, ਉਹਦੀ ਦਰਖਾਸਤ ਅਸੀਂ ਭਰਨੀ 2 ਦਿਨ ਪਹਿਲਾਂ ਇੱਕ ਇਹਨਾਂ ਨੇ ਕਰਾ ਕੇ JE SDO ਤੋਂ ਉਹਦੇ 7 ਲੱਖ ਰੁਪਇਆ ਉਹਦਾ ਬਕਾਇਆ ਕੱਢ ਤੱਕ ਅਤੇ ਇਹਨਾਂ 7 ਲੱਖ ਰੁਪਇਆ ਬਕਾਇਆ। ਉਹ ਦਰਖਾਸਤ ਜਿਹੜੀ ਉਹ ਵਿਚਾਰਾ ਭਰ ਵੀ ਕੀ ਰਿਜੈਕਟ ਹੋ ਗਈ ਅਤੇ ਉਹ ਤਾਂ ਕੁਦਰਤੀ ਚਲੋ ਉਹਦੇ ਘਰ ਵਾਲੀ ਨੇ ਦਰਖਾਸਤ ਭਰੀ ਸੀ ਅਤੇ ਉਹਨਾਂ ਨੇ ਇਲੈਕਸ਼ਨ ਲੜਿਆ। ਸੋ ਇਸ ਕਰਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਇਹਨਾਂ ਨੇ ਕੀਤੀਆਂ, ਉਹਦੇ ਵੋਟਾਂ ਕਈ ਜਗ੍ਹਾ 'ਤੇ ਹੁੱਲੜਬਾਜ਼ੀ ਕੀਤੀ, ਸਭ ਕੁਝ ਕੀਤਾ ਅਤੇ ਵੋਟ ਲੋਕ ਇਹਨਾਂ ਜਾ ਕੇ ਇਸ ਕਰਕੇ ਘੱਟ ਪੋਲ ਹੋਈ ਹੈ।
ਕੈਪਟਨ ਸਾਹਿਬ ਦੀ ਦੁਬਾਰਾ ਸਟੇਟਮੈਂਟ ਆਈ ਹੈ, ਕਹਿੰਦੇ ਕਿ ਮੈਂ ਹੁਣ BJP 'ਚ ਹਾਂ ਤਾਂ ਮੈਂ BJP 'ਚ ਹੀ ਰਹਾਂਗਾ, ਮੇਰੀ ਸਟੇਟਮੈਂਟ ਨੂੰ ਐਂ ਨਾ ਵੇਖਿਆ ਜੇ ਕਿ ਮੈਂ ਕਾਂਗਰਸ 'ਚ ਵਾਪਸ ਆ ਜਾਵਾਂਗਾ, ਮੈਂ BJP 'ਚ ਹੀ ਹਾਂ।
ਦੇਖੋ, ਹੁਣ BJP ਤਾਂ ਆਪੇ ਉਹ ਕਹਿ ਰਿਹਾ ਕਿ ਮੇਰੀ ਕੋਈ ਉੱਥੇ ਸੁਣਵਾਈ ਨਹੀਂ ਹੈ ਅਤੇ ਉਹ ਉਸ ਦਾ ਕੋਸ਼ਿਸ਼ ਕਰਦਾ ਹੋਵੇ ਕਿ ਮੈਂ ਜਿਵੇਂ ਕੋਈ ਸਟੇਟਮੈਂਟਾਂ ਲਵਾ ਰਿਹਾ। ਮੇਰੇ ਤਾਂ ਰੰਧਾਵਾ ਸਾਹਿਬ ਨੂੰ ਇਹਨੇ ਕਿਹਾ ਹੋਣਾ ਵੀ ਮੈਨੂੰ ਕਾਂਗਰਸ ਲੈ ਕੇ ਆਓ, ਮੇਰੇ ਕੋਈ ਹੱਕ ਵਿੱਚ ਬੋਲੋ, ਉਸ ਕਰਕੇ ਹੋ ਸਕਦਾ ਉਹਨਾਂ ਨੇ ਗੱਲ ਕਹੀ ਹੋਵੇ ਕੋਈ, ਪਰ ਇਹਨਾਂ ਨੇ ਕਾਂਗਰਸ ਨੂੰ ਮਾਰ ਕੇ ਰੱਖਿਆ। ਪਿਛਲੇ ਵਾਰੀ ਜਦੋਂ ਇਹ ਸੀਗਾ, ਕਿਸੇ ਵਰਕਰ ਦੀ ਕਿਸੇ ਦੀ ਕੋਈ ਗੱਲ ਨਹੀਂ ਸੀ ਸੁਣੀ ਜਾਂਦੀ। ਸੋ ਇਸ ਕਰਕੇ ਇਹੋ ਜਿਹੇ ਲੀਡਰ ਜੇ ਦੁਬਾਰਾ ਮੁੜ ਆਉਣਗੇ ਤਾਂ ਫਿਰ ਜਿਹੜੀ ਇਹ ਕਾਂਗਰਸ ਜਿਹੜੀ ਇਸ ਤੋਂ ਥੱਲੇ ਜਾਏਗੀ, ਉੱਪਰ ਨਹੀਂ ਜਾਏਗੀ। ਆਹ ਜਿੰਨੇ ਲੀਡਰ ਚਲੇ ਗਏ BJP ਦੇ ਵਿੱਚ, ਉਹਨਾਂ ਦੇ ਵਾਪਸ ਆਉਣ ਨਾਲ ਕੋਈ ਥੋੜ੍ਹਾ ਸਰਕਾਰ Punjab ਦੇ ਲੋਕ ਬਣਾਉਣ ਨੂੰ ਤਿਆਰ ਹੈ, ਪਰ ਇੱਕੋ ਹੀ ਹੈ ਕਿ ਕੰਟਰੋਲ ਦੀ ਅੱਜ ਲੋੜ ਹੈ, ਪੂਰੇ ਕੰਟਰੋਲ ਦੀ ਲੋੜ ਹੈ Punjab ਦੇ ਲੀਡਰਾਂ ਦੇ ਉੱਪਰ।
ਪੁਰਾਣੇ ਸਿਆਸਤਦਾਨ ਹੋ, ਸਿਆਸਤ 'ਚ ਬੜੀ ਦੇਰ ਦੇ ਹੋ, ਇੱਕ ਦੋ Punjab ਦੇ ਵੱਡੇ ਲੀਡਰ ਪ੍ਰਕਾਸ਼ ਸਿੰਘ ਬਾਦਲ ਤੇ ਕੈਪਟਨ ਅਮਰਿੰਦਰ ਸਿੰਘ, ਦੋਨਾਂ 'ਚੋਂ ਜੇ ਲੋਕਾਂ ਨੇ ਮਿਲਣ ਜਾਣਾ ਹੋਵੇ ਕਿਵੇਂ ਵੇਖਦੇ ਹੋ ਦੋਨਾਂ ਨੂੰ ਮਿਲਣ ਦੇ ਮੁਕਾਬਲੇ ਜੇ ਗੱਲ ਕਰੀਏ?
ਦੇਖੋ, ਬਾਦਲ ਸਾਹਿਬ ਦੇ ਮੁਕਾਬਲੇ ਤਾਂ ਕੈਪਟਨ ਕੁਛ ਵੀ ਜ਼ੀਰੋ ਹੀ ਹੈ ਨਹੀਂ। ਜਿੰਨੇ ਉਹ ਲੋਕਾਂ ਨੂੰ 6 ਵਜੇ ਉੱਠ ਕੇ ਮਿਲਦੇ ਸੀ, ਕੰਮ ਹੋਣੇ ਨਾ ਹੋਣੇ ਗੱਲ ਅਗਲੀ ਹੈ, ਲੇਕਿਨ ਹਰੇਕ ਨੂੰ ਕਨਵਿੰਸ ਕਰਾਉਂਦੇ ਸੀ। ਅਤੇ ਇਹ ਕੈਪਟਨ ਤਾਂ 12 ਵਜੇ ਤੱਕ ਤਾਂ ਤਿਆਰ ਹੁੰਦਾ ਸੀ ਉਹ ਪਜਾਮੀ ਸੋੜੀ ਪਾ ਕੇ, ਤੇ ਫਿਰ ਮਿਲਣਾ ਕਿਸੇ ਨੂੰ ਮਿਲਣਾ ਉਹ ਹੀ ਮਿਲ ਸਕਦਾ ਸੀ ਜਿਹੜਾ ਕੋਈ ਪਹਿਲਾਂ ਕਿਤੋਂ ਸਿਫਾਰਸ਼ ਕਰਾ ਕੇ ਹੋਰ ਕਰਕੇ ਉਹ ਜਾਂਦਾ ਸੀ। ਇਹ ਮਿਲਣ ਦਾ ਤੇ ਉਹਨਾਂ ਦਾ ਜ਼ਮੀਨ ਅਸਮਾਨ ਦਾ ਫਰਕ। ਤੇ ਉਸ ਤੋਂ ਜਿਹੜਾ ਮੈਂ ਸਮਝਦਾ ਕਿ ਇਸ ਮਿਲਣ ਤੇ ਬਾਦਲ ਸਾਹਿਬ ਤੋਂ ਵੱਡਾ ਕੋਈ ਹੋਰ ਹੈ ਨਹੀਂ।
ਸੋ ਇਹ ਸਨ ਸਾਡੇ ਨਾਲ ਮੈਂਬਰ ਆਫ ਪਾਰਲੀਮੈਂਟ ਫਿਰੋਜ਼ਪੁਰ ਤੋਂ Sher Singh Ghubaya, ਜਿਨ੍ਹਾਂ ਨੇ Punjab ਦੇ ਵੱਖ-ਵੱਖ ਮੁੱਦਿਆਂ ਤੇ ਸਾਡੇ ਨਾਲ ਚਰਚਾ ਕੀਤੀ। ਮੈਂ ਆਕਾਸ਼ਦੀਪ ਥਿੰਦ ਦਿੱਲੀ ਤੋਂ with video journalist Kamal, PTC news ਲਈ।